ਸਾਰੇ ਵੇਖਣ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਯਾਨੀ balwinder singh pakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਭਾਈ ਪ੍ਰੇਮ ਸਿੰਘ ਜੀ, ਪਿੰਡ ਲੱਧੂਵਾਲ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਇਹ ਭਾਈ ਪ੍ਰੇਮ ਸਿੰਘ ਲੱਧੂਵਾਲ ਉਹ ਸ਼ਖਸ ਨੇ, ਇਹ ਇੱਕ ਕਿਰਤੀ ਵੀਰ ਆ, ਮਿਹਨਤਕਸ਼, ਮਿਹਨਤ ਨਾਲ ਆਪਣਾ ਪਰਿਵਾਰ ਪਾਲਦਾ। ਤੇ ਇਸ ਨੇ ਇੱਕ ਮੱਝ ਪਾਲੀ ਸੀ ਛੋਟੀ ਜਿਹੀ ਕੱਟੀ ਲੈ ਕੇ, ਤੇ ਜਦੋਂ ਉਹ ਜਿਹੜੀ ਆ ਉਹ ਜਾਪਿਆ ਵੀ ਹੁਣ ਦੁੱਧ ਦੇਵੇਗੀ ਜਾਂ ਇਹਦੇ ਚੰਗੇ ਪੈਸੇ ਵੱਟੇ ਜਾ ਸਕਦੇ ਨੇ, ਤੇ ਉਹਨੂੰ ਸੱਪ ਲੜ ਗਿਆ ਤੇ ਉਸ ਮੱਝ ਦੀ ਮੌਤ ਹੋ ਗਈ। ਤੇ ਮੱਝ ਦੀ ਮੌਤ ਹੋਣ ਤੇ ਪਰਿਵਾਰ ਤੇ ਛੋਟੇ ਛੋਟੇ ਬੱਚੇ ਬੜੇ ਪਰੇਸ਼ਾਨ ਹੋਏ। ਛੋਟੀਆਂ ਛੋਟੀਆਂ ਬੱਚੀਆਂ ਨੂੰ ਰੋਂਦਿਆਂ ਵੇਖਿਆ। ਉਹ ਵੀਡੀਓ ਕਿਸੇ ਨੇ ਵਾਇਰਲ ਕਰਤੀ ਤੇ ਉਸ ਵੀਡੀਓ ਨੂੰ ਵੇਖ ਕੇ ਪੰਜਾਬੀ ਜਿਹੜੇ ਆ ਉਹਨਾਂ ਦੇ ਵੀ ਮਨ ਜਿਹੜੇ ਆ ਉਹ ਪਰੇਸ਼ਾਨ ਹੋਏ ਤੇ ਉਹ ਭਾਈ ਪ੍ਰੇਮ ਸਿੰਘ ਦੀ ਮਦਦ ਲਈ ਵੱਡੀ ਗਿਣਤੀ 'ਚ ਅੱਗੇ ਆਏ। ਕਿਸੇ ਨੇ ਮੱਝ ਲੈਤੀ, ਕਿਸੇ ਨੇ ਨਗਦ ਪੈਸੇ ਦੇ ਦਿੱਤੇ, ਕਿਸੇ ਨੇ ਕਿਸੇ ਢੰਗ ਨਾਲ, ਕਿਸੇ ਨੇ ਕਿਸੇ ਢੰਗ ਨਾਲ ਵੀਰ ਪ੍ਰੇਮ ਸਿੰਘ ਲੱਧੂਵਾਲ ਦੀ ਜਿਹੜੀ ਹੈ ਬੜੀ ਮਦਦ ਕੀਤੀ। ਅੱਜ ਸਾਡੇ ਸਟੂਡੀਓ 'ਚ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਪ੍ਰੇਮ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਤੇ ਇਹ ਦੱਸਿਓ ਕਿ ਕੀ ਕੁਝ ਹੋਇਆ ਬੀਤਿਆ ਸੀ, ਕਿਉਂਕਿ ਤੁਹਾਡੀ ਗੱਲ ਤਾਂ ਪਤਾ ਲੱਗ ਗਿਆ, ਇੱਕ ਵਾਰੀ ਥੋੜ੍ਹਾ ਜਿਹਾ ਬਰੀਫਲੀ ਦੱਸ ਦਿਓ
ਆਪਣੇ ਕੋਲੇ ਵੀਰ ਜੀ ਇਸ ਤਰ੍ਹਾਂ ਮੈਂ ਜਿਹੜੇ ਵੀਰ ਨਾਲ ਸ਼ੁਰੂ ਤੋਂ ਕੰਮ ਕਰਦਾ ਸੀ, ਬੱਚੇ ਛੋਟੇ ਸੀ ਅਤੇ ਮੈਂ ਉਹਨਾਂ ਨਾਲ ਕੋਈ ਚੌਦਾਂ ਪੰਦਰਾਂ ਸਾਲ ਲਾਏ ਵੀਰ ਨਾਲ।
ਜੀ।
ਉਹਨੇ ਇੱਕ ਨਿੱਕੀ ਜਿਹੀ ਮੈਨੂੰ ਝੋਟੀ ਦਿੱਤੀ ਸੀ ਅਤੇ ਉਹਨੂੰ ਅਸੀਂ ਕੋਈ ਸੱਤ ਅੱਠ ਸਾਲ ਸੰਭਾਲਿਆ, ਝੋਟੀ ਮੱਝ ਬਣ ਗਈ ਜੀ।
ਓਕੇ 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 ਜੀ।
ਅਤੇ ਉਹ ਸੂਣ ਦੇ ਕਾਬਲ ਸੀ, ਹੁਣ ਵੀਹ ਕੁ ਦਿਨ ਰਹਿ ਗਏ ਸੀ ਸੂਣ ਦੇ ਵਿੱਚ।
ਓਕੇ
ਅਤੇ ਜਿਹੜਾ ਘਰ ਬਣਾਇਆ ਹੋਇਆ ਉਹ ਵੀ ਇੱਕ ਜ਼ਮੀਨ ਦੇ ਵਿੱਚ ਬਣਾਇਆ, ਖੇਤ ਦੇ ਵਿੱਚ ਚਾਰ ਚੁਫੇਰੇ ਝੋਨਾ ਸੀ ਜੀ।
ਓਕੇ
ਕਿਤੇ ਅਚਾਨਕ ਸੱਪਾਂ ਦਾ ਜੋੜਾ ਫਿਰਦਾ ਸੀ ਅਤੇ ਸੱਪ ਕਿਤੇ ਆ ਗਿਆ ਜੀ ਅਤੇ ਸੱਪ ਨੇ ਉਹਦੀ ਜਿਭ 'ਤੇ ਡੰਗ ਮਾਰਤਾ ਜੀ।
ਓਕੇ
ਵੀਹ ਕੁ ਦਿਨ ਸੂਣ ਦੇ ਵਿੱਚ ਰਹਿ ਗਏ ਸੀ ਅਤੇ ਜਿਹਦੇ 'ਤੇ ਇਹ ਸੀਗਾ ਵੀ ਥੋੜ੍ਹਾ ਜਿਹਾ ਗੁਜ਼ਾਰਾ ਚੱਲਣਾ ਸੀ।
ਓਹੋ, ਹੂੰ,
ਮੈਨੂੰ ਕੋਈ ਲੰਮੇ ਸਮੇਂ ਤੋਂ ਹਾਂਜੀ, ਅਤੇ ਮੈਨੂੰ ਕੋਈ ਲੰਮੇ ਸਮੇਂ ਤੋਂ ਥੋੜ੍ਹਾ ਜਿਹਾ ਪੀਲੀਏ ਨੇ ਜ਼ਿਆਦਾ ਜ਼ੋਰ ਪਾ ਤਾ ਜੀ।
ਆਸ ਉਮੀਦ ਸੀ ਬੜੀ। ਹਾਂ, ਠੀਕ ਹੈ,
ਜਦੋਂ ਮੈਂ ਵੀਰ ਨਾਲੋਂ ਹਟਿਆ ਸੀ, ਫਿਰ ਮੈਂ ਇੱਕ ਸਪਰੇਅ ਵਾਲਾ ਪੰਪ ਬਣਾ ਲਿਆ ਸੀ ਜੀ।
ਠੀਕ ਹੈ, ਹੂੰ, ਓਕੇ
ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਬਹੁਤ ਘਰਾਂ ਦੇ ਖਰਚੇ ਨੇ, ਪੰਜ ਬੇਟੀਆਂ ਪੜ੍ਹਦੀਆਂ ਸੀ। ਫਿਰ ਮੈਂ ਸਪਰੇਅ, ਮੇਰਾ ਟਾਰਗੇਟ ਰੋਜ਼ ਦੇ ਕੋਈ ਦਸ ਕਿੱਲੇ ਬਾਰਾਂ ਕਿੱਲੇ ਰੋਜ਼ ਦਾ ਡੇਲੀ ਸਪਰੇਅ ਕਰਨੀ ਜੀ, ਜਦੋਂ ਸੀਜ਼ਨ ਚੱਲਦਾ ਸੀ।
ਓਕੇ ਓਕੇ, ਹੂੰ
ਅਤੇ ਉਹਦੇ ਕਾਰਨ ਹੀ ਬੱਚਿਆਂ ਨੇ ਜਦੋਂ ਸਕੂਲ ਜਾਣਾ, ਦੋ ਫੁਲਕੇ ਪੱਕਣੇ ਅਤੇ ਮੈਂ ਵੀ ਛਕ ਕੇ ਅਤੇ ਆਖਣਾ ਵੀ ਧੁੱਪ ਨਾ ਚੜ੍ਹ ਜੇ, ਭਾਵੇਂ ਲਾਲਚ ਕਰ ਲਓ, ਭਾਵੇਂ ਕਿਵੇਂ ਬੱਚਿਆਂ ਦਾ ਘਰ ਜਿਵੇਂ ਗੁਜ਼ਾਰਾ ਚਲਾਉਣਾ ਸੀ।
ਹੂੰ। ਨਹੀਂ, ਮਿਹਨਤ ਕਰਨੀ ਤੇ ਚਲੋ ਚੰਗੀ ਗੱਲ ਆ।
ਅਤੇ ਬਸ ਇਸੇ ਤਰ੍ਹਾਂ ਜੀ ਉਹਦੇ ਕਾਰਨ ਹੀ ਜਿਗਰ ਦੇ ਵਿੱਚ ਗਰਮੀ ਬਹਿ ਗਈ, ਪਿੱਤੇ ਦੀ ਪੈਪ ਜਿਹੜੀ ਬਲੌਕ ਹੋ ਗਈ ਸੀ।
ਹੂੰ।
ਫਿਰ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਗਿਆ ਜੀ। ਦਵਾਈ ਜੋਗੇ ਜੇ ਦਵਾਈ ਲਿਆਉਣੀ ਤਾਂ ਖੰਡ ਚਾਹ ਮੁੱਕ ਜਾਣੀ ਜੀ।
ਓਹੋ।
ਬਹੁਤ ਮੁਸ਼ਕਲ ਹੋ ਗਈ। ਜਿਹੜੇ ਵੀਰਾਂ ਨੇ ਕਿਸੇ ਨੇ ਖੰਡ ਚਾਹ ਸੌਦਾ ਦਵਾ ਦੇਣਾ, ਕਿਸੇ ਨੇ ਦਵਾਈ ਲਈ ਪੈਸੇ ਦੇ ਦੇਣੇ।
ਹੂੰ। ਠੀਕ।
ਅਤੇ ਸੱਚੇ ਪਾਤਸ਼ਾਹ ਨੇ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਗੁਰੂ ਦੇ ਲੜ ਲੱਗੇ ਜੀ। ਅਤੇ ਫਿਰ ਬਾਬਾ ਜੀ ਨੇ ਵੀ ਬੜੀ ਮੱਤ ਦਿੱਤੀ, ਜਿੰਨੇ ਕੁ ਯੋਗ ਸੀ।
ਠੀਕ।
ਵਾਹਿਗੁਰੂ ਨੇ ਸੱਚੇ ਪਾਤਸ਼ਾਹ ਵੇਖੋ ਜੋ ਬਹਾਨੇ ਨਾਲ ਹੀ ਕਿਸੇ ਜੀਅ ਨੂੰ ਭੇਜਦਾ ਹੈ, ਅਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ।
ਹੂੰ।
ਅਤੇ ਉਸ ਤੋਂ ਮਗਰੋਂ ਫਿਰ ਡਾਕਟਰ ਸਾਹਿਬ ਨੇ ਜਦੋਂ ਜ਼ਿਆਦਾ ਜ਼ੋਰ ਹੋਣ ਕਾਰਨ ਮੈਨੂੰ ਜਵਾਬ ਦੇ ਦਿੱਤਾ ਵੀ ਤੂੰ ਕੰਮ ਨਹੀਂ ਕਰਨਾ ਜੀ, ਅਤੇ ਮੁਸ਼ਕਲ ਹੋ ਗਈ ਘਰ ਦੇ ਵਿੱਚ।
ਠੀਕ ਹੈ।
ਅਤੇ ਇਸ ਤਰ੍ਹਾਂ ਫਿਰ ਬੜੇ ਦਿਨ ਔਖੇ ਅਤੇ ਜਿਹੜੇ ਕਹਿ ਦਈਏ ਵੀ ਇੱਕ ਬੜਾ ਔਖਾ ਗੁਜ਼ਾਰਾ ਕੀਤਾ ਜੀ।
ਹੂੰ। ਅੱਛਾ, ਇਹ ਫਿਰ ਮੱਝ ਮਰਨ ਤੋਂ ਬਾਅਦ ਕਿਤਨਾ ਕਿਤਨਾ ਦੀ ਮਦਦ ਜਿਹੜੀ ਆ ਤੁਹਾਨੂੰ ਸੰਗਤ ਵੱਲੋਂ ਮਿਲੀ ਆ?
ਹਾਂਜੀ। ਇਹ ਭਾਈ ਸਾਹਿਬ ਜਦੋਂ ਵੀਡੀਓ ਵਾਇਰਲ ਹੋਈ, ਫਿਰ ਕੋਈ ਵੀਰ ਜਿਹੜੇ ਲਾਗੇ ਸੀ ਉਹ ਮਿਲਣ ਆਏ, ਵੇਖਣ ਆਏ।
ਠੀਕ।
ਕਈਆਂ ਨੇ ਆਖਿਆ ਪਿੰਡਾਂ 'ਚੋਂ ਵੀ ਜਿਹੜੇ ਰਿਸ਼ਤੇਦਾਰ ਹੁੰਦੇ ਪੁੱਛ ਕੇ ਵੀ ਗੱਲ ਸਹੀ ਹੈ ਕਿ ਝੂਠ ਹੈ।
ਹੂੰ।
ਉਹਨਾਂ ਨੇ ਇਨਕੁਆਰੀ ਕੀਤੀ। ਫਿਰ ਮੈਨੂੰ ਵੀ ਆਂਦੇ, ਮੈਂ ਕਿਹਾ ਭਾਈ ਸਾਹਿਬ ਵੇਖੋ ਗੁਰੂ ਦੀ ਕਿਰਪਾ ਹੈ, ਜੇ ਉਹ ਪੈਦਾ ਕਰਦਾ ਤਾਂ ਰੋਟੀ ਦਿੰਦਾ, ਅਤੇ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਬਿਲਕੁਲ ਗੁਰੂ ਦੇ ਲੜ ਲੱਗੇ ਆ, ਕੋਈ ਪੈਸੇ ਕਮਾਉਣ ਵਾਸਤੇ ਵੀਡੀਓ ਨਹੀਂ ਮੈਂ ਪਾਈ।
ਬਿਲਕੁਲ ਠੀਕ। ਹੂੰ।
ਅਤੇ ਵੀ ਮੈਂ ਬੱਚੇ ਛੋਟੇ ਛੋਟੇ ਸੀ ਉਦੋਂ ਵੀ ਇੱਕ ਗੁਜ਼ਾਰਾ ਕਰਕੇ ਦਿਹਾੜੀ ਨਾਲ ਦੋ ਬੇਟੀਆਂ ਨੂੰ ਪਲੱਸ ਟੂ ਕਰਾ ਲਈ, ਦੂਜੇ ਬੱਚੇ ਵੀ ਪੜ੍ਹ ਰਹੇ ਆ, ਜਿੰਨਾ ਕੁ ਮੇਰੇ ਕੋਲ ਹੋਇਆ ਘਰ ਵੀ ਬਣਾਇਆ ਮਾੜਾ ਚੰਗਾ, ਕਾਨਿਆਂ ਦੀਆਂ ਛੱਤਾਂ, ਕਿਤੇ ਟੇਲਾਂ ਬਾਲਿਆਂ ਦੀਆਂ, ਜਿੰਨੇ ਕੁ ਜੋਗਾ ਸੀ, ਚਾਰ ਕੁ ਮਰਲੇ ਜਗ੍ਹਾ ਸੀ।
ਹੂੰ। ਠੀਕ। ਠੀਕ। ਹੂੰ।
ਅਤੇ ਮੈਂ ਕੋਈ ਲਾਲਚ ਨੂੰ ਨਹੀਂ ਇਹ ਕੰਮ ਕੀਤਾ। ਫਿਰ ਮੱਝਾਂ ਦੇ ਵੀ ਇੰਨੇ ਫੋਨ ਆਏ ਜੀ ਬੜੇ। ਇੱਕ ਵੀਰ ਨੇ ਫਿਰ ਵੇਖੀ ਜਦੋਂ ਬਾਹਰ, ਉਹਨਾਂ ਦਾ ਗੁਰਦਾਸਪੁਰ ਜ਼ਿਲ੍ਹਾ ਜੀ, ਖਜਾਲਾ ਪਿੰਡ ਹੈ ਜੀ।
ਠੀਕ ਹੈ। ਖਜਾਲੇ ਪਿੰਡ ਤੋਂ, ਹਾਂਜੀ ਹਾਂ, ਪਤਾ ਲੱਗਾ ਉਹਨਾਂ ਮੱਝ ਭੇਜੀ ਬੜੀ ਸੋਹਣੀ।
ਹਾਂਜੀ, ਖਜਾਲੇ ਪਿੰਡ ਤੋਂ ਉਹ ਵੀਰ, ਹਾਂਜੀ, ਬਾਹਰ ਇਟਲੀ ਤੋਂ ਵੀਰ ਹੈ ਭਾਈ ਸਾਹਿਬ। ਫਿਰ ਉਹਨਾਂ ਨੇ ਜਦੋਂ ਫੋਨ 'ਤੇ ਗੱਲ ਕੀਤੀ ਤਾਂ ਉਹ ਕਹਿੰਦੇ ਭਾਈ ਸਾਹਿਬ ਤੁਸੀਂ ਕਿਸੇ ਨੂੰ ਜੇ ਮੱਝ ਕਿਸੇ ਨੇ ਕਿਹਾ ਅਤੇ ਉਹਨਾਂ ਨੇ ਅਸੀਂ ਮੱਝ ਲੈਣੀ ਹੈ, ਅਤੇ ਮੈਂ ਆਪਦੇ ਡੈਡੀ ਨੂੰ ਕਹਿ ਦਿੱਤਾ ਤੁਸੀਂ ਮੱਝ ਦੀ ਪੜਤਾਲ ਕਰੋ ਅਤੇ ਅਸੀਂ ਇੱਥੋਂ ਪੈਸਿਆਂ ਦਾ ਇੰਤਜ਼ਾਮ ਕਰਕੇ ਭੇਜਾਂਗੇ ਇਟਲੀ 'ਚੋਂ, ਅਤੇ ਤੁਸੀਂ ਮੱਝ ਲੈ ਕੇ ਅਤੇ ਉਹ ਬੇਟੀਆਂ ਦੇ ਘਰੇ ਉਹ ਉੱਥੇ ਪਹੁੰਚਾ ਕੇ ਆਉਣੀ ਹੈ।
ਠੀਕ ਹੈ। ਠੀਕ ਹੈ। ਵੈਰੀ ਗੁੱਡ, Very good.
ਅਤੇ ਮੈਨੂੰ ਫਿਰ ਇੱਕ ਮਲੋਟ ਤੋਂ ਵੀਰ ਹੈਗਾ ਸੀ, ਉਹਨਾਂ ਦੇ ਵਚਨ ਜਦੋਂ ਸੁਣੇ, ਉਹ ਕਹਿੰਦੇ ਵੀ ਭਾਈ ਸਾਹਿਬ ਮੈਂ ਇੱਕ ਵਪਾਰੀ ਵੀ ਹਾਂ ਅਤੇ ਜੱਟ ਭਰਾ ਸੀ, ਕਹਿੰਦਾ ਬਾਬੇ ਨਾਨਕ ਦੀ ਇੰਨੀ ਕੁ ਮਿਹਰ ਹੈ ਵੀ ਬੜਾ ਕੁਛ ਦਿੱਤਾ, ਕਿਸੇ ਚੀਜ਼ ਦੀ ਘਾਟ ਨਹੀਂ ਗੀ, ਅਤੇ ਮੱਝ ਬੜੀ ਸੋਹਣੀ ਸੀ, ਪਰ ਮੇਰਾ ਭਾਵੇਂ ਡੇਢ ਲੱਖ ਲੱਗ ਜੇ ਅਤੇ ਮੈਂ ਵਧੀਆ ਮੱਝ ਲੈ ਕੇ ਦੇ ਕੇ ਜਾਣੀ।
ਠੀਕ ਹੈ। ਓਕੇ। ਠੀਕ ਹੈ। ਵਾਹ।
ਮੈਂ ਖੁਦ ਉਹਨੂੰ ਆਪ ਜਦੋਂ ਵੀਰ ਨਾਲ ਗੱਲ ਚੱਲੀ ਏ ਅਤੇ ਫਿਰ ਮੈਂ ਉਹਨੂੰ ਆਪ ਖੁਦ ਫੋਨ ਕਰਕੇ ਦੋ ਤਿੰਨ ਮੈਂ ਕਿਹਾ ਵੀ ਮੱਝਾਂ ਨਾਲ ਮੇਰੇ ਕੋਲ ਤਾਂ ਜਗ੍ਹਾ ਹੀ ਥੋੜ੍ਹੀ ਜਿਹੀ ਏ, ਅਤੇ ਆਪਾਂ ਜੇ ਗੁਰੂ ਰਾਮਦਾਸ ਇੱਕ ਲੱਗਿਆ ਤਾਂ ਇੱਕ ਹੀ ਲੈਣੀ ਆ, ਗੁਰੂ ਦੇ ਦਾਇਰੇ 'ਚ ਰਹਿਣਾ, ਕੋਈ ਆਪਾਂ ਨੂੰ ਲਾਲਚ ਨਹੀਂ ਗਾ ਜੀ।
ਠੀਕ ਹੈ। ਅੱਛਾ। ਠੀਕ ਹੈ।
ਅਤੇ ਮੈਂ ਉਹਨੂੰ ਆਪ ਫੋਨ ਕਰਕੇ ਵੀ ਵੀਰ ਜੀ ਤੁਸੀਂ ਕਿਤੇ ਸਾਈ ਨਾ ਦੇ ਦਿਆ ਜੇ, ਅਤੇ ਮੱਝ ਉਹ ਵੀਰ ਨੇ ਮੈਨੂੰ ਕਹਿ ਦਿੱਤਾ ਅਤੇ ਮੱਝ ਉੱਥੋਂ ਆਪਾਂ ਨੂੰ ਮਿਲ ਜਾਣੀ ਆ।
ਵਾਹ। ਠੀਕ ਹੈ। ਠੀਕ ਹੈ।
ਅਤੇ ਉਹ ਕਹਿੰਦੇ ਵੀ ਅਸੀਂ ਮਿਲਣ ਆਉਣਾ। ਮੈਂ ਕਿਹਾ ਤੁਹਾਨੂੰ ਜੀ ਆਇਆਂ ਨੂੰ, ਦਰਵਾਜ਼ਾ ਖੁੱਲ੍ਹਾ, ਜਦੋਂ ਮਰਜ਼ੀ ਆਓ, ਬੇਟੀਆਂ ਨੂੰ ਮਿਲ ਕੇ ਜਾਓ। ਪਰ ਮੱਝ ਜਿਹੜੀ ਉਹ ਵੀਰ ਨੇ ਫਿਰ ਲੈ ਕੇ ਫਿਰ ਉਹ ਛੱਡ ਕੇ ਗਏ।
ਠੀਕ ਹੈ।
ਫਿਰ ਆਪਾਂ ਵੀਡੀਓ ਪਾਈ ਅਤੇ ਸੱਚੇ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ।
ਠੀਕ ਹੈ।
ਫਿਰ ਇੱਕ ਵੀਰ ਆਏ ਉੱਥੋਂ ਇੱਧਰੋਂ ਭਗਵੰਤ ਮਾਨ ਦੇ ਪਿੰਡ ਲਹਿਰੀਆਂ ਤੋਂ, ਸੰਸਾ ਵਾਲੇ, ਉਹ ਕਹਿੰਦੇ ਵੀ ਕਮਰੇ ਜਿਹੜੇ ਸੀ ਮੇਰੇ ਜਿੰਨੀ ਕੁ ਗੁੰਜਾਇਸ਼ ਸੀ ਮੈਂ ਚਾਰ ਇੰਚੀ 'ਤੇ ਬਣਾਏ ਸੀ ਜੀ।
ਠੀਕ ਹੈ। ਹੂੰ।
ਉਹ ਫਿਰ ਪਾਣੀ ਕਾਰਨ ਉਹ ਥੋੜ੍ਹੀਆਂ ਜਿਹੀਆਂ ਨੀਹਾਂ ਪਾਟ ਗਈਆਂ, ਕਮਰੇ ਬਹਿ ਗਏ। ਉਹ ਕਹਿੰਦੇ ਕੋਈ ਇੱਕ ਦੋ ਕਮਰਾ ਅਸੀਂ ਜਿੰਨੀ ਕੁ ਸਾਡੀ ਗੁੰਜਾਇਸ਼ ਹੋਈ ਅਸੀਂ ਪਾਵਾਂਗੇ।
ਹੂੰ।
ਤੁਸੀਂ ਹੋਰ ਵੀ ਸੰਗਤਾਂ ਨੂੰ ਅਪੀਲ ਕਰਨੀ ਹੈ ਵੀ ਰਲ ਮਿਲ ਕੇ ਜਿਹੜਾ ਘਰ ਹੈ ਬੱਚਿਆਂ ਵਾਸਤੇ ਬਣਾਇਆ ਜਾਵੇ।
ਠੀਕ ਹੈ, ਬਹੁਤ ਚੰਗੀ ਗੱਲ। ਹੋਰ ਫਿਰ ਕਿਸ ਤਰ੍ਹਾਂ ਦੀ, ਮਤਲਬ ਪੈਸੇ ਕਿੰਨੇ ਕੁ ਆ ਗਏ ਥੋੜ੍ਹੇ ਥੋੜ੍ਹੇ ਕਰਕੇ?
ਪੈਸੇ ਵੀਰ ਜੀ ਇਸ ਤਰ੍ਹਾਂ ਵੀ ਜਿਵੇਂ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਵੇਂ ਕਿਸੇ ਨੇ ਦਸ ਪਾਇਆ, ਕਿਸੇ ਨੇ ਦੋ ਪਾਇਆ, ਜਿੰਨੀ ਕੁ ਵਾਹਿਗੁਰੂ ਨੇ ਕਿਰਪਾ ਕੀਤੀ ਏ। ਹੁਣ ਜਗ੍ਹਾ ਵਾਸਤੇ ਇੱਕ ਵੀਰ ਸੀਗਾ ਸਾਡੇ ਲਾਗੇ ਭੱਠੇ ਤੋਂ, ਉਹਨਾਂ ਦੇ ਜਵਾਈ ਸਾਹਿਬ ਨੇ, ਉਹਨਾਂ ਨੇ ਪੱਚੀ ਕੁ ਹਜ਼ਾਰ ਦੀ ਰਾਸ਼ੀ ਭੇਜੀ ਅਤੇ ਉਹ ਮੇਰੇ ਕੋਲ ਭਾਈ ਸਾਹਿਬ ਤੋਂ ਜਾਣਦੇ ਸੀ ਜਿਨ੍ਹਾਂ ਨੇ ਬਾਬਾ ਬਲਕਾਰ ਸਿੰਘ ਦੀ, ਉਹਨਾਂ ਦੀ ਬਹੁਤ ਦੇਣ ਮਹਾਰਾਜ ਗੁਰੂ ਰਾਮਦਾਸ ਚੜ੍ਹਦੀ ਕਲਾ ਰੱਖਣ।
ਠੀਕ ਹੈ, ਠੀਕ ਹੈ,
ਇਹ ਜਿਹੜੀ ਲਗਨ ਲਾਈ ਏ ਉਹ ਅੱਜ ਵੀ ਉਹਨਾਂ ਕੋਲ ਸਿਰਫ ਇੱਕ ਕਿੱਲਾ ਜ਼ਮੀਨ ਹੈ ਜੀ। ਅਤੇ ਵਾਹਿਗੁਰੂ ਨੇ ਡਿਊਟੀ ਲਾਈ ਸੱਚੇ ਪਾਤਸ਼ਾਹ ਨੇ ਵੀ ਉਹਨਾਂ ਨੇ ਨਿੱਕੇ ਨਿੱਕੇ ਬੱਚਿਆਂ ਦੀਆਂ ਗੁਰਦੁਆਰਾ ਸਾਹਿਬ ਜਾ ਕੇ ਪਿੰਡਾਂ ਦੇ ਵਿੱਚ ਕਲਾਸਾਂ ਲਾਉਂਦੇ ਨੇ ਅਤੇ ਬਹੁਤ ਡਿਊਟੀ ਨਿਭਾਉਂਦੇ ਜੀ ਵੀ ਜਿੰਨਾ ਵੀ ਹੋ ਸਕੇ ਆਪਾਂ ਗੁਰੂ ਦੇ ਲੜ ਲੱਗੀਏ ਉਨਾ ਹੀ ਥੋੜ੍ਹਾ।
ਵਾਹ ਵਾਹ, ਠੀਕ ਹੈ ਜੀ।
ਅਤੇ ਜਿੰਨੀ ਕੁ ਸੰਸਾ ਬਹੁਤ ਉਹਨਾਂ ਦੀ ਦੇਣ ਹੈ ਅੱਜ ਆਪਾਂ ਮਹਾਰਾਜ ਚੜ੍ਹਦੀ ਕਲਾ ਰੱਖਣ। ਉਹਨਾਂ ਦੇ ਸੰਯੋਗ ਦੇ ਨਾਲ ਹੀ ਅੱਜ ਸਾਡਾ ਜਿਹੜਾ ਲੱਧੂ ਵਾਲੇ ਦੇ ਵਿੱਚ ਗੁਰਦੁਆਰਾ ਨਹੀਂ ਸੀਗਾ ਜੀ, ਅਤੇ ਬੜੇ ਦੂਜੇ ਧਰਮਾਂ ਦੇ ਲੋਕ ਸੀਗੇ, ਅਤੇ ਅੱਜ ਉਹਨਾਂ ਨੇ ਚਲੋ ਸੰਯੋਗ ਦੇ ਕੇ ਬੜਾ ਉਪਰਾਲਾ ਕੀਤਾ ਜੀ, ਜਿਹੜਾ ਗੁਰਦੁਆਰਾ ਬਣ ਕੇ ਤਿਆਰ ਹੋ ਗਿਆ ਜੀ।
ਹੂੰ ਹੂੰ Very good. ਤੁਹਾਡੀ ਬੱਚੀ ਵੀ ਪਤਾ ਲੱਗਾ ਵੀ ਇੱਕ ਬੱਚੀ ਤੁਹਾਡੀ ਸੰਥਿਆ ਦਿੰਦੀ ਆ, ਨਾਲ ਬੱਚਿਆਂ ਨੂੰ ਪੜ੍ਹਾਉਂਦੀ ਵੀ ਆ।
ਹਾਂ ਹਾਂਜੀ, ਦਸਵੀਂ 'ਚ ਪੜ੍ਹਦੀ ਹੈ ਜੀ। ਫਿਰ ਉਹ ਸਾਡੇ ਤੋਂ ਸਕੂਲ ਵਾਹਵਾ ਦੂਰ ਹੈ ਜੀ, ਫਿਰ ਉਹ ਜਾਂਦੀ ਉੱਥੋਂ ਬੱਸ 'ਤੇ, ਫਿਰ ਉਹ ਆਉਂਦੀ ਜਦੋਂ ਫਿਰ ਸ਼ਾਮ ਨੂੰ ਘੰਟਾ ਡੇਢ ਦੋ ਬੱਚੇ ਇਕੱਠੇ ਕਰਕੇ ਸ਼ਾਮ ਨੂੰ ਉਹ ਸੰਥਿਆ ਦਿੰਦੀ ਏ।
ਠੀਕ ਹੈ,
ਇੱਕ ਭਾਈ ਸਾਹਿਬ ਬਾਹਰੋਂ ਜੁੜਿਆ ਆਇਆ ਜਥਾ ਜੀ, ਉਹ ਫਿਰ ਜਿੱਦਣ ਬੇਟੀ ਨੂੰ ਚੁਣਿਆ ਸੀ ਪੰਜ ਕੁ ਸਿੰਘ ਸੀ, ਉਹ ਅਜੀਤਪੁਰ ਸਾਹਿਬ ਤੋਂ ਫਿਰੋਜ਼ਪੁਰ ਤੋਂ ਸੀ ਸਿੰਘ ਨੇ, ਸਾਡੇ ਮੱਥੇ ਨਹੀਂ ਅਜੇ ਤੱਕ ਲੱਗਾ, ਪਰ ਭਾਈ ਸਾਹਿਬ ਜਿੰਨਾ ਜੋੜਿਆ ਉਹ ਦੱਸਦੇ ਨੇ ਵੀ ਉਹਨਾਂ 'ਤੇ ਇੰਨੀ ਕੁ ਵਾਹਿਗੁਰੂ ਗੁਰੂ ਰਾਮਦਾਸ ਦੀ ਕਿਰਪਾ, ਉਹ ਕਹਿੰਦੇ ਵੀ ਮਾਇਆ ਦੀ ਤਾਂ ਕੋਈ ਪਰਵਾਹ ਨਹੀਂ ਗੀ ਅਤੇ ਆਪਣਾ ਜਿਹੜਾ ਸਿੱਖ ਧਰਮ ਹੈ ਨਾ ਥੋੜ੍ਹਾ ਜਿਹਾ ਇਹ ਬੜਾ ਪਿਛਾਂਹ ਨੂੰ ਜਾ ਰਿਹਾ ਹੈ।
ਵਾਹ, ਬੜੀ ਚੰਗੀ। ਅੱਛਾ ਜੀ, ਠੀਕ ਠੀਕ ਹੈ, ਠੀਕ ਹੈ,
ਅਤੇ ਮੈਂ ਦੇਖੋ ਜਿੰਨੀ ਕੁ ਗੁੰਜਾਇਸ਼ ਹੋਈ, ਵੇਖੋ ਜੀ ਪੰਜ ਮੈਂਬਰ ਚੁਣੇ ਸੀ ਜਿੱਦਣ ਬੇਟੀ ਨੂੰ ਚੁਣਿਆ ਸੀ ਵੀ ਪਿੰਡ ਪਿੰਡ ਜਾ ਕੇ ਆਪਣੀ ਸੰਥਿਆ ਅਤੇ ਆਪਾਂ ਗੁਰੂ ਦੇ ਵੱਲੇ ਮੂੰਹ ਮੋੜ ਕੇ ਜਿਹੜੀ ਦੁਨੀਆ ਦੂਜੇ ਬੰਨੇ ਜਾ ਰਹੀ ਉਹਨਾਂ ਨੂੰ ਜੋੜ ਕੇ ਗੁਰੂ ਦੇ ਨਾਲ ਜੋੜ ਕੇ ਉਪਰਾਲਾ ਕਰੋ।
ਹੂੰ, ਵੈਰੀ ਗੁੱਡ,
ਅਤੇ ਅੱਜ ਵਾਹਿਗੁਰੂ ਦੀ ਕਿਰਪਾ ਹੋਈ ਵੀ ਜਿਹੜੇ ਵੀਹ ਪੱਚੀ ਸਿੰਘ ਜੁੜ ਚੁੱਕੇ ਨੇ। ਅਤੇ ਉਹਨੇ ਆਖਿਆ ਵੀ ਆਪਾਂ ਥੋੜ੍ਹੇ ਥੋੜ੍ਹੇ ਉਹ ਕੀ ਵੀ ਇੱਕ ਉਹ ਕਹਿੰਦਾ ਵੀ ਮੈਂ ਮਾਇਆ ਨਹੀਂ ਸਮਝਦਾ, ਮੈਂ ਤਾਂ ਇੱਕ ਜਿਵੇਂ ਮਰਜ਼ੀ ਸਮਝੋ ਦੋ ਕੁ ਹਜ਼ਾਰ ਰੁਪਈਆ ਉਹ ਦਿੰਦੇ ਨੇ ਮਹੀਨੇ ਬਾਅਦ।
ਵਾਹ, ਠੀਕ ਹੈ,
ਅਤੇ ਉਹ ਕਹਿੰਦੇ ਵੀ ਜੇ ਹਜ਼ਾਰ ਸਿੰਘ ਨੂੰ ਵੀ ਮੈਨੂੰ ਪਾਉਣੀ ਪਈ ਨਾ ਦੋ ਕੁ ਹਜ਼ਾਰ ਰੁਪਏ ਦੀ ਰਾਸ਼ੀ, ਅਤੇ ਤੁਸੀਂ ਹਜ਼ਾਰ ਸਿੰਘ ਵੀ ਤਿਆਰ ਕਰ ਲਓ ਅਤੇ ਮੈਂ ਪਾਵਾਂਗਾ।
ਠੀਕ ਹੈ,
ਅਤੇ ਗੁਰੂ ਪਾਤਸ਼ਾਹ ਮਿਹਰ ਕਰਨ ਜਿਹੜਾ ਆਪਣਾ ਪੰਜਾਬ ਦੂਜੇ ਧਰਮਾਂ ਨੂੰ ਡੁੱਲ ਗਿਆ ਅਤੇ ਆਪਣੀ ਜਿਹੜੀ ਸਿੱਖੀ ਇਹ ਬਹੁਤ ਪਿੱਛੇ ਜਾ ਰਹੀ ਏ, ਅਤੇ ਇਹਨੂੰ ਆਪਾਂ ਬਾਬੇ ਨਾਨਕ ਨੂੰ ਮਿਹਰ ਕਰੇ ਸੱਚੇ ਪਾਤਸ਼ਾਹ ਪੰਜਾਬ 'ਤੇ, ਅਤੇ ਆਪਾਂ ਜਿਹੜੀ ਇਹ ਬਾਂਹ ਫੜੀਏ ਫਿਰ ਸਿੱਖੀ।
ਵਾਹ, ਹੂੰ, ਠੀਕ ਠੀਕ ਹੈ।
ਬਹੁਤ ਚੰਗੀ ਗੱਲ ਹੈ ਜੀ ਭਾਈ ਪ੍ਰੇਮ ਸਿੰਘ ਜੀ, ਤੁਸੀਂ ਇੱਕ ਗੁਰਸਿੱਖ ਹੋਣ ਦੇ ਨਾਤੇ ਤੇ ਗੁਰਸਿੱਖੀ ਦੀ ਗੱਲ ਕਰਦੇ ਹੋ ਤੇ ਹੋਰ ਨਾਲ ਨਾਲ ਵੀ ਤੁਹਾਡੇ ਬੱਚੇ ਵੀ ਜਿਹੜੇ ਆ ਇਹਦੇ ਵਿੱਚ ਬੜਾ ਐਫਰਟ ਕਰ ਰਹੇ ਆ। ਭਾਈ ਪ੍ਰੇਮ ਸਿੰਘ ਲੱਧੂਵਾਲ ਨੂੰ ਪੂਰੀ ਦੁਨੀਆ 'ਚ ਵਸਦੀ ਸੰਗਤ ਵੱਲੋਂ ਜਿਸ ਜਿਸ ਵੀ ਗੁਰਮੁਖ ਪਿਆਰੇ ਨੇ ਕੋਈ ਵੀ ਆਪਣੀ ਕਿਰਤ ਕਮਾਈ 'ਚੋਂ ਤਿਲ ਫੁੱਲ ਭੇਟਾ ਭੇਜੀ ਆ, ਅੱਜ ਅਸੀਂ ਆਪਣੀ ਚੈਨਲ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਉਹਨਾਂ ਦਾ ਬੇਹੱਦ ਧੰਨਵਾਦ ਕਰਦੇ ਹਾਂ ਤੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ। ਇਸ ਤੋਂ ਪਹਿਲਾਂ ਵੀ ਇਹ ਸਾਡੇ ਕੋਲ ਪਹੁੰਚੇ ਸਨ ਭਾਈ ਪ੍ਰੇਮ ਸਿੰਘ ਜੀ ਤੇ ਸਾਡੇ ਭੈਣ ਜੀ ਨੇ ਕੈਨੇਡਾ ਤੋਂ, ਉਹਨਾਂ ਨੇ ਹੁਕਮ ਕੀਤਾ ਸੀ ਕਿ ਵੀਹ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੂੰ ਦਿੱਤਾ ਜਾਏ।
ਹਾਂਜੀ ਹਾਂਜੀ
ਅਸੀਂ ਇਹਨਾਂ ਨੂੰ ਪਹਿਲਾਂ ਉਹ ਹਾਜ਼ਰੀ ਲੱਗੀ ਸਾਡੀ ਉਸ ਟਾਈਮ ਤੇ ਵੀ। ਤੇ New Jersey U S A ਦੀ ਸੰਗਤ ਵੱਲੋਂ ਸਾਨੂੰ ਹੁਕਮ ਕੀਤਾ ਗਿਆ ਸੀਗਾ ਕਿ ਇਹਨਾਂ ਦੀਆਂ ਪੰਜ ਬੱਚੀਆਂ ਨੇ, ਪੰਜਾਂ ਬੱਚੀਆਂ ਦੇ ਨਾਂ ਤੇ ਵੀਹ ਵੀਹ ਹਜ਼ਾਰ ਰੁਪਈਏ ਦੀਆਂ ਐਫ ਡੀਜ਼ ਬਣਾਉਣੀਆਂ ਸੀ, ਪੰਜ ਇੱਕ ਲੱਖ ਰੁਪਈਏ ਦੀਆਂ, ਤੇ ਵੀਹ ਹਜ਼ਾਰ ਇਹਨਾਂ ਨੂੰ ਨਗਦ ਦੇਣ ਦਾ ਸਾਨੂੰ ਹੁਕਮ ਕੀਤਾ ਗਿਆ ਸੀ। ਉਹ ਸੇਵਾ ਸਾਡੇ ਕੋਲ ਕਾਫੀ ਦਿਨਾਂ ਦੀ ਪਈ ਸੀ। ਸਾਨੂੰ ਕਿਸੇ ਐਲ I C ਵਾਲੇ ਵੀਰ ਨੇ ਸਾਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਮੈਂ ਜਾ ਕੇ ਐਫ ਡੀਆਂ ਕਰਵਾਵਾਂਗਾ, ਸਾਡੇ ਕੋਲ ਬੜੀ ਅੱਛੀ ਪਾਲਿਸੀ ਆ। ਔਰ ਬਾਅਦ ਦੇ ਵਿੱਚ ਪਤਾ ਨਹੀਂ ਕੀ ਕਾਰਨ ਕਿ ਉਹ ਨਹੀਂ ਆ ਸਕਿਆ। ਸਾਨੂੰ ਪਤਾ ਲੱਗਾ ਵੀ ਬਾਅਦ ਦੇ ਵਿੱਚ ਉਹਨਾਂ ਦੇ ਕਿਸੇ ਸੀਨੀਅਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਜੀ ਵੀ ਅਸੀਂ ਲੱਖ ਸਵਾ ਲੱਖ ਤੋਂ ਘੱਟ ਪਾਲਿਸੀ ਨਹੀਂ ਕਰਦੇ, ਇੱਕ ਜਿਹੜੀ ਪਾਲਿਸੀ ਕਰਨੀ ਹੁੰਦੀ ਆ। ਇਸ ਕਰਕੇ New Jersey ਦੀ ਸਾਰੀ ਸੰਗਤ ਕੋਲੋਂ ਇਸ ਗੱਲ ਦੀ ਮਾਫੀ ਵੀ ਮੰਗਦੇ ਹਾਂ, ਪਰ ਅਸੀਂ ਭਰੋਸਾ ਸਾਨੂੰ ਦਿੱਤਾ ਭਾਈ ਪ੍ਰੇਮ ਸਿੰਘ ਜੀ ਨੇ। ਅੱਜ ਅਸੀਂ New Jersey ਦੀ ਸੰਗਤ ਵੱਲੋਂ ਭੇਜੀ ਸੇਵਾ ਜਿਹੜੀ ਆ ਇੱਕ ਲੱਖ ਵੀਹ ਹਜ਼ਾਰ ਰੁਪਈਆ, ਉਹ ਅਸੀਂ ਭਾਈ ਪ੍ਰੇਮ ਸਿੰਘ ਜੀ ਦੇ ਸਪੁਰਦ ਕਰਨ ਜਾ ਰਹੇ ਹਾਂ। ਤੇ ਭਾਈ ਪ੍ਰੇਮ ਸਿੰਘ ਜੀ, ਇਹ ਹੁਣ ਤੁਹਾਡੀ ਡਿਊਟੀ ਆ ਕਿ ਪੰਜਾਂ ਬੱਚੀਆਂ ਦੇ ਨਾਂ ਦੇ ਉੱਤੇ ਤੁਸੀਂ, ਤੁਹਾਡਾ ਉੱਥੇ ਬੈਂਕ ਆ, ਉਸ ਬੈਂਕ 'ਚ ਜਾ ਕੇ ਵੀਹ ਵੀਹ ਹਜ਼ਾਰ ਦੀ ਐਫ ਡੀ ਕਰਾ ਦੇਣੀ ਆ।
ਹਾਂਜੀ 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 ਹਾਂਜੀ
ਜਿਹੜੀਆਂ ਬੱਚੀਆਂ ਛੋਟੀਆਂ ਨੇ ਉਹਨਾਂ ਦੇ ਨਾਂ ਦੀ ਤੇ ਭਾਵੇਂ ਵੀਹ ਸਾਲ ਦੀ ਕਰਾ ਦਿਓ, ਜਿਹੜੀਆਂ ਜਵਾਨ ਨੇ ਬੱਚੀਆਂ ਉਹਨਾਂ ਦੇ ਨਾਂ ਦੀ ਦਸ ਪੰਦਰਾਂ ਸਾਲ ਦੀ, ਜਿਸ ਤਰ੍ਹਾਂ ਦੀ ਏਜ ਆ ਉਸ ਤਰ੍ਹਾਂ ਦੀ ਕਰਵਾ ਦਿਓ।
ਹਾਂਜੀ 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 ਹਾਂਜੀ
ਇਹ ਕਿਤੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਪੜ੍ਹਾਈ ਦੇ ਕੰਮ ਆਊ, ਇਹਨਾਂ ਦੇ ਵਿਆਹ ਦੇ ਵਿੱਚ ਕਿਤੇ ਕੰਮ ਆਊ, ਤੇ ਇਹ ਜਿਹੜੀ ਰਾਸ਼ੀ ਹੋਰ ਵੱਧ ਜੇਗੀ।
ਹਾਂਜੀ ਹਾਂਜੀ
ਵੀਹ ਹਜ਼ਾਰ ਰੁਪਈਆ ਤੁਸੀਂ ਘਰ ਵਰਤ ਲੈਣਾ ਆਪਣੇ ਕਿਤੇ ਜ਼ਰੂਰਤ ਦੇ ਕੰਮ ਦੇ ਵਿੱਚ।
ਹਾਂਜੀ ਹਾਂਜੀ।
ਤੇ ਸਾਧ ਸੰਗਤ ਜੀ, ਭਾਈ ਪ੍ਰੇਮ ਸਿੰਘ ਲੱਧੂਵਾਲ ਦਾ ਫੋਨ ਨੰਬਰ ਜੇ ਪੰਝੱਤਰ ਅੱਠ ਸੌ ਨੱਬੇ ਛਿਆਨਵੇਂ ਇੱਕ ਸੌ ਤਰੇਹਠ। ਇਸ ਤਰ੍ਹਾਂ ਦੇ ਗੁਰਸਿੱਖਾਂ ਦੇ ਨਾਲ ਖੜ੍ਹਨਾ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ। ਔਰ ਆਪ ਗੁਰਸਿੱਖ ਆ, ਗਾਂਹ ਗੁਰਸਿੱਖੀ ਦੀ ਗੱਲ ਕਰਦਾ ਹੈ। ਬੱਚੀ ਛੋਟੀ ਹੈ ਜੇ ਪੜ੍ਹਦੀ ਆ, ਪਰ ਫਿਰ ਵੀ ਸੰਥਿਆ ਦੇ ਰਹੀ ਹੈ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਲੈ ਕੇ ਗਾਂਹ ਕੁਝ ਗੁਰਮੁਖ ਪਿਆਰੇ ਉਹ ਸਾਥ ਦੇ ਰਹੇ ਨੇ, ਇਹਨਾਂ ਦਾ ਬੜਾ ਅੱਛਾ ਕੰਮ ਕਰ ਰਹੇ ਆ। ਇਸ ਤਰ੍ਹਾਂ ਦੇ ਪਰਿਵਾਰ ਦੇ ਲਈ ਜਿੰਨਾ ਵੀ ਅਸੀਂ ਸਾਰੇ ਰਲ ਮਿਲ ਕੇ ਕਰ ਸਕਦੇ ਹਾਂ, ਆਪਾਂ ਜਿਹੜਾ ਉਹ ਜ਼ਰੂਰ ਕਰਾਂਗੇ। ਤੇ ਇਹ ਜਿਹੜਾ New Jersey ਦੀ ਸੰਗਤ ਵੱਲੋਂ ਇਹ ਉਪਰਾਲਾ ਕੀਤਾ ਗਿਆ ਇੱਕ ਲੱਖ ਵੀਹ ਹਜ਼ਾਰ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੀਰਾਂ ਦੀ ਮਹਾਰਾਜ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਕਿਰਪਾ ਕਰਨ ਉਹਨਾਂ 'ਤੇ। ਵੇਖੋ ਜੀ, ਜਿਹੜਾ ਘਰ ਹੁੰਦਾ ਨਾ ਬੜਾ ਔਖਾ ਹੁੰਦਾ ਛੱਡਣਾ, ਅਤੇ ਅੱਜ ਜਿਹੜਾ ਘਰ ਛੱਡਣਾ ਪੈ ਰਿਹਾ, ਜਿੱਥੇ ਵੀ ਵੇਖ ਲਓ, ਚਾਹੇ ਵੀਡੀਓ ਵੇਖ ਲਈਏ, ਚਾਹੇ ਕਿਸੇ ਦੇ ਮੂੰਹੋਂ ਸੁਣ ਲਈਏ, ਇਹੋ ਹੀ ਗੱਲ ਹੋ ਰਹੀ ਜੀ ਵੀ ਇਹ ਸਾਡੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਸਾਨੂੰ ਧੋਖਾ ਦੇ ਰਹੀਆਂ, ਇਹਦੇ ਕਾਰਨ ਹੀ ਵੇਖੋ ਸਾਡਾ ਜਿਹੜਾ ਪੰਜਾਬ ਵਿਹਲਾ ਹੋ ਚੁੱਕਿਆ।
ਠੀਕ ਹੈ ਜੀ, ਹਾਂਜੀ। ਜੀ,
ਅਤੇ ਜਦੋਂ ਵੀ ਕਿਸੇ ਮੁਸੀਬਤ ਪੈਂਦੀ ਹੈ ਗੁਰਸਿੱਖ ਪਰਿਵਾਰ 'ਤੇ, ਚਾਹੇ ਕਿਸੇ ਗਰੀਬ 'ਤੇ ਲਾ ਲਓ, ਅਤੇ ਜਿਹੜੇ ਵੀਰ ਜਿਹੜੇ ਬਾਹਰ ਬੈਠੇ ਨੇ ਉਹ ਹੀ ਆਣ ਕੇ ਬਾਂਹ ਇੱਕ ਫੜਦੇ ਨੇ।
ਹੂੰ ਜੀ, ਬਿਲਕੁਲ ਠੀਕ
ਅਤੇ ਮੇਰੇ 'ਤੇ ਵੀ ਬਹੁਤ ਘਟਨਾ, ਬੜੇ ਮਾੜੇ ਦਿਨ ਰਹੇ, ਵੀਡੀਓ ਵੀ ਬੜੀ ਵਾਇਰਲ ਹੋਈ ਏ ਬਾਹਰ ਸਟੇਟਾਂ 'ਚ, ਕੋਈ ਕੰਟਰੀ ਨਹੀਂ ਜਿੱਥੋਂ ਮੇਰੇ ਨਾਲ ਨਹੀਂ ਗੱਲ ਕੀਤੀ ਗਈ, ਰਿਸ਼ਤੇਦਾਰਾਂ ਨਾਲ ਵੀ ਪਹੁੰਚਾ ਕੇ।
ਜੀ, ਵਾਹ
ਅਤੇ ਵੇਖੋ ਜੀ, ਇਹ ਸਰਕਾਰਾਂ ਤੋਂ ਤਾਂ ਆਸ ਖਤਮ ਹੋ ਗਈ ਇਹਦੇ ਕਾਰਨ ਹੀ। ਅਤੇ ਮੈਂ ਗੁਰੂ ਰਾਮਦਾਸ ਅੱਗੇ ਸੱਚੇ ਪਾਤਸ਼ਾਹ ਦੀ ਅੱਜ ਅੰਮ੍ਰਿਤਸਰ ਭਾਈ ਬਲਵਿੰਦਰ ਸਿੰਘ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ। ਮਹਾਰਾਜ ਗੁਰੂ ਰਾਮਦਾਸ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਅਤੇ ਵੇਖੋ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਹੈ ਜੀ, ਇੱਕ ਵੀਡੀਓ ਦੇ ਵਾਇਰਲ ਹੋਣ ਦੇ ਨਾਲ ਹੀ ਇਹ ਵੀਡੀਓ ਵੇਖ ਕੇ ਅਤੇ ਜਿਨ੍ਹਾਂ ਦੀ ਸੰਗਤ ਦੀ ਇਹ ਬਾਂਹ ਫੜਦੇ ਨੇ, ਕਿਉਂਕਿ ਉਵੇਂ ਤਾਂ ਭਾਵੇਂ ਕੋਲੇ ਬੈਠਾ ਰਵੇ ਕਿਸੇ ਨੂੰ ਨਹੀਂ ਪਤਾ ਲੱਗਦਾ ਜੀ।
ਜੀ ਜੀ ਹਾਂ, ਨਹੀਂ ਪਤਾ ਲੱਗਦਾ।
ਅਤੇ ਚਲੋ ਜੀ, ਵਾਹਿਗੁਰੂ ਇਹਨਾਂ 'ਤੇ ਵੀ ਕਿਰਪਾ ਕਰਨ ਅਤੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਉਹਨਾਂ 'ਤੇ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ ਰੱਖਣ, ਅਤੇ ਹੋਰ ਵੀ ਗਰੀਬ ਗੁਰਸਿੱਖ ਪਰਿਵਾਰ ਜਿਹੜੇ ਪਿਛੋਕੜ ਕੇ ਹੈਗੇ ਨੇ ਉਹਨਾਂ ਦੀ ਬਾਂਹ ਫੜਨ ਅਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, New Jersey U S A ਦੀ ਸੰਗਤ ਵੱਲੋਂ ਭਾਈ ਪ੍ਰੇਮ ਸਿੰਘ ਲੱਧੂਵਾਲ ਦੇ ਲਈ ਭੇਜੀ ਹੋਈ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਹੈ ਅੱਜ ਅਸੀਂ ਉਹਨਾਂ ਦੇ ਸਪੁਰਦ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਜਿੰਨਾ ਵੀ ਗੁਰਮੁਖਾਂ ਪਿਆਰਿਆਂ ਦੇ ਖਜ਼ਾਨਿਆਂ ਦੇ ਵਿੱਚੋਂ ਜੋ ਵੀ ਤਿਲ ਫੁੱਲ ਇਕੱਠਾ ਹੋ ਕੇ ਸਾਡੇ ਤੱਕ ਪਹੁੰਚਿਆ, ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ ਅਤੇ ਇਸੇ ਤਰ੍ਹਾਂ ਹੀ ਉਹ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਹਿਣ। ਅਤੇ ਭਾਈ ਪ੍ਰੇਮ ਸਿੰਘ ਦੇ ਲਈ ਇਹ ਇਹ ਵੱਡਾ ਇਹ ਸਹਿਯੋਗ ਆ, ਕਿਉਂਕਿ ਇਹ ਅਸੀਂ ਇਹਨਾਂ ਕੋਲ ਭਰੋਸਾ ਲਿਆ ਕਿ ਬੈਂਕ 'ਚ ਜਾ ਕੇ ਪੰਜਾਂ ਬੱਚੀਆਂ ਦੇ ਨਾਂ 'ਤੇ ਵੀਹ ਵੀਹ ਹਜ਼ਾਰ ਦੀ ਐਫ ਡੀ ਕਰਾਉਣਗੇ, ਬਾਕੀ ਵੀਹ ਹਜ਼ਾਰ ਜਿੱਥੇ ਜ਼ਰੂਰਤ ਸਮਝਣ ਉੱਥੇ ਇਹ ਵਰਤ ਸਕਦੇ ਆ। ਅਤੇ ਭਾਈ ਪ੍ਰੇਮ ਸਿੰਘ ਜੀ ਦਾ ਨੰਬਰ ਹੈ ਜੀ ਪਝੱਤਰ ਅੱਠ ਸੌ ਨੱਬੇ ਛਿਆਨਵੇਂ ਇੱਕ ਸੌ ਤਰੇਹਠ। ਦੂਸਰਾ ਨੰਬਰ ਹੈ ਜੀ ਬਿਆਸੀ ਛੇ ਪੰਜਤਾਲੀ ਛਿਆਨਵੇਂ ਇੱਕ ਸੌ ਤਰੇਹਠ। ਇਹਦੇ 'ਤੇ WhatsApp ਵੀ ਚੱਲਦਾ ਅਤੇ ਇਸ ਨੰਬਰ ਦੇ ਉੱਤੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੋਈ ਪਤਾ ਨਹੀਂ ਕੌਣ ਕਿੱਥੇ ਬੈਠਾ ਇਹਨਾਂ ਗੁਰਮੁਖਾਂ ਪਿਆਰਿਆਂ ਦੀ, ਇਹਨਾਂ ਲੋੜਵੰਦ ਪਰਿਵਾਰਾਂ ਦੀ ਕੋਈ ਮਦਦ ਸੇਵਾ ਕਰਨ ਵਾਲਾ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਕਰ ਦਿਓ ਭਾਈ ਸਾਹਿਬ ਜਾਂਦੇ ਜਾਂਦੇ ਇੱਕ ਵਾਰੀ ਫੇਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਵੀਰਾਂ ਦਾ, ਭਾਈ ਬਲਵਿੰਦਰ ਸਿੰਘ ਦਾ ਬਹੁਤ ਦਿਲੋਂ ਧੰਨਵਾਦ ਜੀ। ਮਹਾਰਾਜ ਚੜ੍ਹਦੀ ਕਲਾ ਰੱਖਣ, ਗੁਰੂ ਰਾਮਦਾਸ ਮਿਹਰ ਕਰਨ ਇਹਨਾਂ 'ਤੇ, ਜਿਨ੍ਹਾਂ ਦੇ ਰਾਹੀਂ ਇਹ ਉਪਰਾਲਾ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।